ਆਹ ਤਾਂ ਯਾਰ, ਅਸਾਂ ਹੁਣੀ ਤਾਰੀਫ ਕਰੀ ਤੇ ਤੇਰੀ ਫੇਰ ਕਰਤੀ ਹੈ।
ਆ ਹੱਥ ਜੋੜੀ ਬੈਠਾ ਹੀ।
ਸਾਰੀ ਕੋਲ ਕਹਿੰਦਾ ਤੁਸੀਂ।
ਆ ਮੈਨੂੰ ਵੀ ਕਹਿੰਦਾ ਹੁੰਦਾ ਸੀ।
ਹੁਣ ਦੱਸ ਕਿੱਥੇ ਲਾਵਾਂ ਹੋਰ?
ਹਾਂ।
ਆ ਜਗ੍ਹਾ ਤੇ ਲਾਓ ਭਰਾਵਾ।
ਇੱਥੇ ਤਾਂ ਚੁੰਨੀ ਆ।
ਆ ਹਾਂ ਧਰੁਵ।
ਹੱਥ ਤੂੰ ਆਪਦਾ ਸਾ।
ਬਿਲਕੁਲ ਹੀ ਨਾ, ਫਿਰ ਪਤਾ ਕਿਉਂ ਲੱਗ ਜੇ ਲੱਗਦੇ
ਅੱਖਾਂ ਦੇ ਪਰਵੱਟਿਆਂ ਦੇ ਵੀ ਫੇਰ ਦੋ।
ਹਾਂ।
ਪਰਵੱਟਿਆਂ ਦੇ ਫੇਰ।
ਹੁਣ ਠੀਕ ਹੈ ਨਹੀਂ?
ਹਾਂ ਹਾਂ ਚੱਲ ਤੂੰ ਇਦਾਂ ਇਦਾਂ ਕਰਦੇ ਆ, ਜੇ ਇਦਾਂ ਹੀ ਚੱਲਿਆ ਫਿਰ ਇਦਾਂ ਹੀ ਪ੍ਰੋਗਰਾਮ ਬਣਾ ਲਾਂਗੇ ਸਾਰੇ, ਠੀਕ ਆ?
ਇਹਦੇ ਫਿਰ। ਤੁਹਾਡੇ ਵੀ ਨਾਲ ਕਰਤਾ।
ਹਾਂ।
ਲੱਗੇ ਲੱਗੇ ਲੱਗੇ।
ਹੂੰ ਹਾਂ ਹਾਂ।
ਤੇ ਆਰਡਰ ਕੀਤਾ, ਦੇਖੋ ਪਾਰਟੀ ਕਰ ਰਹੇ ਆ ਮੇਰੀ।
ਭਾਜੀ ਹੈ। ਔਰ ਕਰਨ ਬਹੁਤ ਸੋਹਣਾ ਰੈਡੀ ਹੋ ਕੇ ਆਇਆ ਹੈਗਾ ਹੈ। ਕਰਨ
ਰੈਡੀ ਹੋ ਕੇ ਆਇਆ ਵਾ।
ਤੇ ਦੀਦੀ ਵੀ ਆਏ ਆ ਐਨੀਵਰਸਰੀ ਤੇ।
ਤੇਰੀ ਵਾਈਫ ਕਿੱਥੇ ਆ?
ਵਾਈਫ ਤਿਆਰ ਹੋਣਗੇ, ਪਾਰਲਰ ਪਾਰਲਰ ਗਈ ਆ।
ਨਹੀਂ।
ਹੱਥ ਨਾਲ ਖਾ ਲਓ ਵੀਰੇ, ਹੱਥ ਨਾਲ।
ਆਹੋ, ਹੱਥ ਨਾਲ ਹੀ ਲਾਈ ਨਾ।
ਵੀਰੇ ਕੋਈ ਛੱਡ ਦਿਓ ਫਿਰ ਹੱਥ ਨਾਲ ਸ਼ੁਰੂ ਹੋ ਜਾ ਪਲੇਟ ਜਾ ਕੇ।
ਨਹੀਂ ਨਹੀਂ ਨਹੀਂ, ਚਮਚੇ ਨਾਲ ਖਾਣਾ ਵੀਰੇ ਆਪਾਂ। ਉਹ ਗੱਲ ਚਲੋ ਠੀਕ ਆ, ਆਪਾਂ ਭੁੱਖੇ ਤਾਂ ਹੋਣਾ ਵਾ, ਪਰ ਆਪਾਂ ਇਹ ਨਹੀਂ ਦਿਖਾਉਣਾ ਕਿ ਅਸੀਂ ਇੰਨੇ ਭੁੱਖੇ। ਹੁਣ ਚਮਚੇ ਨੂੰ ਚਮਚੇ ਵਿੱਚ ਤੇ।
ਵੈਰੀ ਗੁੱਡ। ਹਾਂ, ਤਾਂ ਐਦਾਂ ਕਰੋ ਭਾਜੀ, ਦੂਆ ਇੱਕ ਚੱਕੋ ਫਿਰ ਦੋਨਾਂ ਨਾਲ ਐਂ ਖਾ ਲਓ।
ਆ ਬੋਤਲ ਰੱਖ ਮਤਲਬ ਆਹ ਬੋਤਲ ਯਾਰ, ਬੋਤਲ ਇੱਕ ਹੀ ਨਹੀਂ ਹੁੰਦੀ, ਹੋਰ
ਦੋਨਾਂ ਨਾਲ ਐਂ ਕਰ ਲਓ।
ਚਲੋ ਰੈਡੀ ਕਰੀਏ ਸ਼ੁਰੂ। ਦੇਖੋ ਵੀਰੇ, ਤੁਸੀਂ ਨਾ ਐ ਦੀ ਸਟਾਰਟ ਅਪ ਇਹ ਆ, ਤੂੰ ਸੀਨ ਚੱਕਣਾ ਮਾਸਟਰ ਤੇ ਜਾਣਾ ਕਲੋਜ਼ ਤੋਂ। ਸਵਾਹਤਾ ਹੈ ਸ਼ਾਂਤੀ ਨਾਲ ਨਹੀਂ, ਮੇਰੇ ਨਾਲ। ਮੈਂ ਖਾ ਰਿਹਾ ਤੁਹਾਡੇ ਨਾਲ। ਓਹੋ, ਤੂੰ ਸਮਝੀ ਨਹੀਂ, ਅੱਜ ਮੇਰੇ ਮੇਰੇ ਦਿਮਾਗ ਤੋਂ ਬਹੁਤ ਵੱਡੀ ਟੈਨਸ਼ਨ ਲੈ ਗਈ। ਠੀਕ ਹੈ, ਸਟਾਰਟ।
ਪੀਸ ਤਾਂ ਤੁਸੀਂ ਖਾ ਵੀ ਗਏ ਆ।
ਦੋ ਚ ਵੀ ਤਾਂ
ਇਹ ਮੈਂ ਪਹਿਲਾਂ ਕਹਿ
ਹਾਂ ਬਾਈ, ਖਾਣਾ ਨਹੀਂ, ਇੱਕ ਨੂੰ ਹੀ ਖਾਣਾ ਪੂਰੇ।
ਖਾਣੀ ਉਸ ਹਿਸਾਬ ਨਾਲ ਆ ਕਿ ਸੀਨ ਸ਼ੁਰੂ ਹੋਣ ਤੋਂ ਲੈ ਕੇ ਐਂਡ ਤੱਕ ਨਾ ਕੁਆਂਟੀਟੀ ਓਨੀ ਕੁ ਲੱਗੇ। ਇਹ ਨਾ ਹੋਵੇ ਫਿਰ ਸਟਾਰਟ ਉਰੋਂ ਹੋਇਆ ਵਾ ਤੇ ਜਦੋਂ ਐਂਡ ਹੋਵੇ ਖਤਮ। ਆ ਆ ਮੈਨੂੰ ਫੜਾ ਦੋ, ਮੈਂ ਇੱਕ ਸਾਈਡ ਤੇ ਰੱਖ ਲੈਂਦਾ। ਭੁੱਖ ਤਾਂ ਮੈਨੂੰ ਵੀ ਲੱਗੀ।
ਸਾਡਾ ਹਿੱਸਾ।
ਮੈਂ ਸਵੇਰ ਦਾ ਕੁਝ ਨਹੀਂ ਖਾਧਾ।
ਮੇਰੇ ਤੋਂ ਬਾਅਦ ਚ ਜ਼ਰੂਰ ਸਮਝੋਗੇ, ਪਰ ਮੈਨੂੰ ਉਮੀਦ ਆ ਕਿ ਨਾ
ਇਹਦੇ ਵੀ, ਮਨਪ੍ਰੀਤ ਦੇ ਵੀ, ਦੋਨੇ ਜੱਟੀਆਂ ਨੇ, ਦੋਨੇ ਕਮੀਨੀਆਂ ਲੱਗਦੀਆਂ ਨੇ ਸਿਰੇ।
ਇਹ ਸਾਰੇ ਇੱਕੋ ਜਿਹੀ ਆਵਾਂਗੇ, ਇੱਕੋ ਜਿਹੀ ਆਵਾਂਗੇ, ਇੱਕੋ ਜਿਹੀ ਆਵਾਂਗੇ, ਇੱਕੋ ਜਿਹੀ ਆਵਾਂਗੇ।
ਹੈਲੋ, ਹਾਂਜੀ ਹਾਂਜੀ।
ਸੋਨੀ।
ਕੈਮਰੇ ਨੂੰ ਪਤਾ ਲੱਗਣਾ ਚਾਹੀਦਾ।